ਇਹਨਾਂ ਦਾ ਹੱਥ ਉਦਣ ਪੱਖੇ ਦੇ ਵਿੱਚ ਆ ਗਿਆ ਸੀਗਾ, ਜਿਹੜਾ ਅੱਥਰੂ ਗੈਸ ਦੀ ਹਵਾ ਜਿਹੜੀ ਸੀਗੀ ਡਾਈਵਰਟ ਕਰਦਾ ਸੀਗਾ। ਤਾਂ ਕਿੰਨੇ ਟਾਂਕੇ ਕਿੰਨੇ ਲੱਗੇ ਹੱਥ ਤੇ?
ਅੱਠ ਟਾਂਕੇ ਲੱਗੇ ਆ ਇੱਥੇ ਗੁੱਟ ਤੇ।
ਅੱਛਾ, ਇਹ ਦੂਜੇ ਪਾਸੇ ਵੀ ਪੱਟੀ ਬੰਨੀ ਹੋਈ ਤੁਸੀਂ?
ਦੂਜੇ ਪਾਸੇ ਵੀ ਹੈਗੀ ਆ, ਦੂਜੇ ਸਾਹਿਬ ਨੇ ਮੈਨੂੰ ਉੱਥੋਂ ਰੱਖਿਆ ਹੀ ਆ, ਸਮਝਦਾ ਵੀ ਹੱਥ ਪੱਕੇ ਵਾਲੇ ਦਾ ਹੱਥ ਵੱਢੇ ਜਾਣੇ, ਉਹ ਉਹਨੇ ਸੇਵਾ ਕਰੋ, ਸੇਵਾ ਕਰਾਉਣੀ।
ਹੂੰ ਹਾਂ। ਸ਼ੰਭੂ ਮੋਰਚੇ ਤੇ ਇਸ ਵੇਲੇ ਅਸੀਂ ਮੌਜੂਦ ਹੈਗੇ ਆ। ਅੱਥਰੂ ਗੈਸ ਦੇ ਗੋਲਿਆਂ ਦੇ ਨਾਲ ਕਈ ਕਿਸਾਨ ਜ਼ਖਮੀ ਹੋਏ, ਪਰ ਹਿੰਮਤ ਔਰ ਹੌਸਲਾ ਪੂਰਾ ਬਣਿਆ ਹੋਇਆ। ਠੀਕ ਹੋਣ ਤੋਂ ਬਾਅਦ ਦੁਬਾਰਾ ਤੋਂ ਕਿਸਾਨ ਸ਼ੰਭੂ ਮੋਰਚੇ ਦੇ ਉੱਪਰ ਪਹੁੰਚ ਰਹੇ ਨੇ। ਤਾਂ ਖਾਸ ਤੌਰ ਤੇ ਉਹ ਨੌਜਵਾਨ ਵੀ ਇੱਥੇ ਮੌਜੂਦ ਨੇ ਜਿਹੜੇ ਜ਼ਖਮੀਆਂ ਨੂੰ ਹਸਪਤਾਲਾਂ ਦੇ ਵਿੱਚ ਪਹੁੰਚਾ ਰਹੇ ਨੇ। ਤਾਂ ਗੱਲਬਾਤ ਕਰਦੇ ਹਾਂ, ਸਭ ਤੋਂ ਪਹਿਲਾਂ ਬਾਪੂ ਜੀ ਦੇ ਨਾਲ ਹੀ ਮਿਲਾਉਂਦੇ ਹਾਂ ਜਿਨ੍ਹਾਂ ਦਾ ਹੱਥ ਉਦਣ ਪੱਖੇ ਦੇ ਵਿੱਚ ਆ ਗਿਆ ਸੀਗਾ, ਜਿਹੜਾ ਅੱਥਰੂ ਗੈਸ ਦੀ ਹਵਾ ਜਿਹੜੀ ਸੀਗੀ ਡਾਈਵਰਟ ਕਰਦਾ ਸੀਗਾ। ਤਾਂ ਬਾਪੂ ਜੀ, ਕਿਵੇਂ ਸਿਹਤ ਕਿਵੇਂ ਹੁਣ?
ਬਸ ਚੜ੍ਹਦੀ ਕਲਾ, ਠੀਕ ਆ, ਠੀਕ ਆ ਜੀ।
ਹਾਂ
ਟੋਪੇ ਲੱਗ ਗਏ ਆ, ਅਸੀਂ ਲਾ ਕੇ ਟੋਪੇ ਉੱਥੋਂ ਹਸਪਤਾਲ ਤੋਂ ਹੁਣ ਇੱਥੇ ਆਏ ਖੜੇ ਆ।
ਹਾਂ।
ਹੁਣ ਨਾਲ ਦੇ ਆਪਾਂ ਚੱਲਣਾ ਹਸਪਤਾਲ ਦੇ, ਕੱਲ੍ਹ ਨੂੰ ਛੁੱਟੀ ਦੇਵਾਂਗੇ, ਕੱਲ੍ਹ ਨੂੰ ਛੁੱਟੀ ਦੇਵਾਂਗੇ, ਕੱਲ੍ਹ ਨੂੰ ਫੇਰ ਆਵਾਂਗੇ ਅਸੀਂ।
ਅੱਛਾ। ਹਾਂ।
ਇਸੇ ਤਰ੍ਹਾਂ ਸਾਨੂੰ ਹੁਣ ਟੇਕ ਨਹੀਂ ਆਉਣੀ ਜਿੰਨਾ ਤੱਕ ਅਸੀਂ ਇਹ ਮੋਰਚਾ ਜਿੱਤ ਨਹੀਂ ਸਕਦੇ, ਉਹਨਾਂ ਤੱਕ ਸਾਨੂੰ ਸਬਰ ਹੈ ਨਹੀਂ। ਜਿਹੜਾ ਇਹਨਾਂ ਤੇ ਸਰਕਾਰਾਂ ਤੇ ਇਤਬਾਰ ਕੋਈ ਨਹੀਂਗਾ।
ਹਾਂ
ਇਹਨਾਂ ਨੇ ਅੱਗੇ ਦਿੱਲੀ ਸਾਨੂੰ ਤੇਰਾਂ ਮਹੀਨੇ ਬਹਾ ਛੱਡਿਆ, ਮੈਂ ਵੀ ਵਿੱਚ ਰਿਹਾ ਤੇਰਾਂ ਤੇਰਾਂ ਮਹੀਨੇ।
ਹਾਂ
ਇਹਨਾਂ ਦੀਆਂ ਮੰਗਾਂ ਜਿਹੜੀਆਂ ਇਹਨਾਂ ਨੇ ਮੰਨੀਆਂ, ਅਸੀਂ ਉਹੀ ਮੰਗਦੇ ਹਾਂ, ਆਪਦੇ ਹੱਕ ਮੰਗਦੇ ਇਹਨਾਂ ਤੋਂ, ਅਸੀਂ ਹੋਰ ਵੀ ਮੰਗਦੇ।
ਹੂੰ ਬਾਪੂ ਜੀ, ਕਿੰਨੇ ਟਾਂਕੇ ਕਿੰਨੇ ਲੱਗੇ ਹੱਥ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਠ ਟਾਂਕੇ ਲੱਗੇ ਆ ਇੱਥੇ ਗੁੱਟ ਤੇ।
ਅੱਛਾ, ਇਹ ਦੂਜੇ ਪਾਸੇ ਵੀ ਪੱਟੀ ਬੰਨੀ ਹੋਈ ਤੁਸੀਂ?
ਦੂਜੇ ਪਾਸੇ ਵੀ ਹੈਗੀ ਆ, ਦੂਜੇ ਪਾਸੇ ਵੀ ਹੈਗਾ ਥੋੜੇ ਜਿਹੇ, ਉਹ ਵੀ ਆ ਹੋ ਗਏ ਵਿੱਚ ਵੱਜ ਗਏ।
ਹਾਂ। ਅੱਛਾ।
ਤੇ ਹੋਰ ਕੋਈ ਗੱਲ ਨਹੀਂ, ਮਹਾਰਾਜ ਨੇ ਕਿਰਪਾ ਸਾਡੇ ਤੇ ਹੱਥ ਆ ਮੇਰੇ ਤੇ ਬਹੁਤ ਹੱਥ ਆ ਕਿ ਗੁਰੂ ਸਾਹਿਬ ਨੇ ਮੈਨੂੰ ਉੱਥੋਂ ਰੱਖਿਆ ਹੀ ਆ, ਸਮਝਦਾ ਵੀ ਹੱਥ ਪੱਕੇ ਵਾਲੇ ਦਾ ਹੱਥ ਵੱਢੇ ਜਾਣੇ, ਉਹ ਉਹਨੇ ਸੇਵਾ ਕਰੋ, ਸੇਵਾ ਕਰਾਉਣੀ।
ਹਾਂ। ਹੂੰ ਹਾਂ। ਕਿਹੜੀ ਜਗ੍ਹਾ ਤੇ ਸੀਗੇ ਉਦੋਂ ਤੁਸੀਂ? ਤੇਰਾਂ ਤਰੀਕ ਦੀ ਗੱਲ ਹੈ ਇਹ?
ਸਤਾਰਾਂ ਦੇ।
ਅੱਛਾ, ਕਿਹੜੀ ਜਗ੍ਹਾ ਤੇ ਸੀਗੇ ਤੁਸੀਂ ਇੱਥੇ?
ਇੱਥੇ ਇੱਥੇ ਤੇ ਇੱਥੇ ਸੀਗੇ ਤੇ ਉਹਨੇ ਲਿਆ ਕੇ ਅਸੀਂ ਬਾਬਾ ਚਾਹ ਪੀਏ ਤੋਂ ਇੱਥੇ ਖੜ ਜਾ, ਉਹ ਤੋਂ ਸਾਨੂੰ ਗਾਂਹ ਤੁਰਨਾ ਪਿਆ ਥੋੜਾ ਜਿਹਾ।
ਅੱਛਾ। ਹਾਂ ਹਾਂ। ਅੱਛਾ।
ਫਿਰ ਉਹ ਤੇ ਧੱਕੋ ਧੱਕੀ ਹੋ ਗਏ, ਤਾਂ ਫਿਰ ਇਹਨਾਂ ਦੇ ਸੱਟਾ ਉੱਟਾ ਇਹ ਤਾਂ ਤੂੰ ਤਾਂ ਪਕੜ ਗਏ ਮੇਰੇ ਮੇਰੇ ਮਗਰ ਮਗਰ ਸਤਾਰਾਂ ਤਰੀਕ ਦੀ ਗੱਲ ਹੈ।
ਹਾਂ ਹਾਂ
ਇਸੇ ਕਰਕੇ ਤੇ ਮੈਂ ਇੱਥੋਂ ਲੈ ਕੇ ਮੈਨੂੰ ਤੇ ਲੈ ਕਿਸਾਨ ਦੁਨੀਆ ਲੈ ਕੇ ਤੇ ਹਸਪਤਾਲ ਜਾਣਾ ਉੱਥੋਂ
ਹੂੰ ਹਾਂ। ਇਹ ਫਿਰ ਫਿਰ ਡਾਕਟਰ ਕਹਿੰਦੇ ਹੋਣੇ ਕਿ ਰੈਸਟ ਕਰਿਓ, ਅਜੇ ਜਾਇਓ ਨਾ ਉੱਥੇ।
ਆਂਦੇ ਤਾਂ ਅਸੀਂ ਰੇਟ, ਪਰ ਸਾਨੂੰ ਰੇਟ ਦੀਂਦੀ ਜਿੰਨਾ ਤੱਕ ਸਾਡਾ ਪੌੜੀ ਤੇ ਚੜ੍ਹ ਨਹੀਂ ਜਾਂਦੇ ਟੰਬੇ ਤੇ, ਉਹਨਾਂ ਤੱਕ ਸਰਕਾਰਾਂ ਗੰਦੀਆਂ ਸਾਡੇ ਪੰਜਾਬ ਨੂੰ।
ਹਾਂ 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 ਹਾਂ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਹੁਣ ਫਿਰ ਪੱਟੀ ਕਰਾ ਆਉਂਦੇ ਹੋ ਤੇ ਦੁਬਾਰਾ ਡਟ ਜਾਂਦੇ ਹੋ ਇੱਥੇ ਆ ਕੇ?
ਹਾਂ, ਅਸੀਂ ਆ ਕੇ ਡਟ ਕੇ ਫੇਰ ਖੜ ਡਟ ਜਾਂਦੇ ਆ ਕੇ, ਪੱਟੀ ਕਰਾਏ ਆਉਂਦੇ ਆ, ਆ ਵੀਰ ਭਰਾ ਲੈ ਆਉਂਦੇ ਆ ਸੇਵਾਦਾਰ ਸਾਨੂੰ, ਤੇ ਜਾ ਵੜਦੇ ਆ।
ਹਾਂ। ਅੱਛਾ। ਹਾਂ। ਹਾਂ। ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਫਿਰੋਜ਼ਪੁਰ ਆ, ਫਿਰੋਜ਼ਪੁਰ ਵੱਲੋਂ।
ਅੱਛਾ, ਫਿਰੋਜ਼ਪੁਰ ਵੱਲੋਂ।
ਹਾਂ ਹਾਂ।
ਉਦੋਂ ਦੇ ਇੱਥੇ ਡਟੇ ਹੋਏ ਹੋ।